ਕਿ ਨਵੀਆਂ ਜਿਹੜੀਆਂ ਸੜਕਾਂ ਛਾਜਲੀ ਵਿੱਚ ਬਣ ਰਹੀਆਂ ਨੇ।
ਸੋ ਦਰਸ਼ਕੋ, ਪੂਰੀਆਂ ਤਸਵੀਰਾਂ ਤੁਹਾਨੂੰ ਰੋਡ ਦੀਆਂ ਦਿਖਾ ਰਹੀਆਂ, ਜਿਹੜੀ ਕਿ ਟੈਂਕੀ ਵਾਲੇ ਬੱਸ ਸਟੈਂਡ ਤੋਂ ਅੰਦਰ ਵਾਲੇ ਪਾਸੇ ਨੂੰ ਪਿੰਡ ਨੂੰ ਵੜਦਾ ਰੋਡ ਜਿਹੜਾ, ਉਹਦੇ ਤੇ ਕੁਝ ਘਰਾਂ ਦੇ ਵੱਲੋਂ ਕਿਹਾ ਜਾ ਰਿਹਾ ਵੀ ਇਹ ਰੋਡ ਨੂੰ ਉਹ ਇੱਕ ਫੁੱਟ ਦੇ ਕਰੀਬ ਉੱਚਾ ਚੱਕਿਆ ਜਾਵੇ। ਪਰ ਜੇ ਗੱਲ ਕਰੀਏ, ਕੁਝ ਵਿੱਚ ਇਹ ਚਾਹੁੰਦੇ ਨੇ ਵੀ ਜਿੱਥੇ ਇਹ ਪਹਿਲਾਂ ਹੀ ਹੈਗੀ ਆ ਬਣੀ ਹੋਈ ਆਲਰੇਡੀ, ਉੱਥੇ ਹੀ ਬਣੇ, ਕਿਉਂਕਿ ਇਹਦੇ ਨਾਲ ਵੀ ਕਈ ਘਰ ਸੁਣਨ ਮੁਤਾਬਕ ਹੈ ਵੀ ਨੀਵੇਂ ਹੋ ਜਾਣਗੇ। ਪਰ ਵਿੱਚ ਕਹਿੰਦੇ ਵੀ ਨਹੀਂ ਨੀਵੇਂ ਹੁੰਦੇ, ਜਾਣਬੁੱਝ ਕੇ ਕੀਤੀ ਜਾ ਰਹੀ ਹੈ। ਹੁਣ ਕੀ ਹੈ ਮਾਮਲਾ, ਤੁਹਾਡੇ ਸਾਹਮਣੇ ਸਾਰਾ ਜਿਹੜਾ ਰੱਖਦੇ ਹਾਂ ਤੇ ਤੁਸੀਂ ਦੇਖੋਗੇ ਪੂਰੀਆਂ ਤਸਵੀਰਾਂ ਆਈਪੀਐਨ।
ਇਹੀ ਮਸਲਾ ਵੀ ਮਿੱਟੀ ਪਾ ਕੇ ਦੇਵਾਂਗੇ ਅਸੀਂ, ਵੀ ਨਾਲੀਆਂ 'ਚ ਪੈਂਦਾ ਹੋ ਜੇ।
ਖਾਮਖਾ ਗੱਲਾਂ ਨੇ ਜੀ, ਚੱਲਦੇ ਕੰਮ ਨੂੰ ਰੋਕਣਾ, ਵਿਘਨ ਪਾਉਣਾ।
ਹਾਂ, ਉਹ ਕੋਈ ਘਰ ਨੀਵਾਂ ਨਹੀਂ, ਸਾਡੀ ਵੀ ਸਾਰੀ ਸਹਿਮਤ।
ਜਿਹੜੇ ਘਰ ਨੀਵੇਂ ਨੇ ਉਹਨਾਂ ਦਾ ਕੀ ਹੋਊਗਾ?
ਹਾਂ, ਵਿਘਨ ਪਾਇਆ ਜਾ ਰਿਹਾ ਜੀ ਖਾਮਖਾ। ਇਹ ਪਤਾ ਕੀ ਹੈ, ਜਿਹੜਾ ਵਿਰੋਧ ਹੁੰਦਾ ਹੈ ਬਿਨਾਂ ਗੱਲ ਤੋਂ ਕਰਦੇ ਨੇ ਜੀ ਲੋਕ, ਪਿੰਡ ਦੇ ਵਿਕਾਸ 'ਚ ਡਿੱਕਾ ਲਾਉਂਦੇ ਨੇ।
ਨਹੀਂ, ਉਹ ਪਿਛਲੀਆਂ ਕਿਵੇਂ ਉੱਚੀ ਹੋਈਆਂ ਜੀ ਫਿਰ, ਉਹ ਜਿਹੜੀਆਂ ਪਿਛਲੀਆਂ ਬਣ ਕੇ ਆ ਰਹੀਆਂ ਨੇ?
ਅਸੀਂ ਸਾਰੇ ਰਲ ਮਿਲ ਕੇ ਪਿੰਡ ਦਾ ਭਲਾ ਕਰਨਾ ਚਾਹੁੰਦੇ ਆ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਕੰਮ ਕਰ ਲੈਣ ਭਾਈ।
ਅਸੀਂ ਤਾਂ ਹੁਣ ਗਵਰਨਮੈਂਟ ਦੇ ਹਿਸਾਬ ਨਾਲ ਚੱਲਾਂਗੇ।
ਵੀਰ ਜੀ ਜਿੰਨਾ ਨਹੀਂ ਵੀਰ ਜੀ ਜਿੰਨਾ ਐਸਟੀਮੇਟ ਤੇ ਨਾ ਉਨਾ ਹੀ ਬਣਨਾ ਜੀ ਕੰਮ ਜੇ।
ਭਾਜੀ, ਕੀ ਮਸਲਾ ਸਾਰਾ, ਜਿਵੇਂ ਇਕੱਠੇ ਹੋਏ ਹੋਏ ਹੋ, ਕੀ ਰੌਲਾ ਕੀ ਹੈ?
ਇਹ ਸਾਡਾ ਇਹ ਸੜਕ ਦਾ ਮਸਲਾ ਜੀ। ਇਹ ਸੜਕ ਤੇ ਸੀ ਇਹਨੇ ਇਹਦੇ ਉੱਤੇ ਨਾ ਬਜਰੀ ਐਂ ਪਾਉਣ ਲੱਗ ਰਹੇ ਨੇਗੇ। ਅਸੀਂ ਚਾਹੁੰਦੇ ਹਾਂ ਵੀ ਆਹ ਨਾਲੀਆਂ ਦੇ ਬਰਾਬਰ ਹੋ ਜੇ, ਸੜਕ ਦਾ ਪਾਣੀ ਨਾਲੀਆਂ 'ਚ ਪੈਂਦਾ ਹੋ ਜੇ ਬਸ।
ਅਸੀਂ ਮਿੱਟੀ ਵੀ ਪਾ ਕੇ ਦੇ
ਮਿੱਟੀ ਪਾ ਕੇ ਦੇਵਾਂਗੇ, ਇਹੀ ਮਸਲਾ ਵੀ ਮਿੱਟੀ ਪਾ ਕੇ ਦੇਵਾਂਗੇ ਅਸੀਂ, ਵੀ ਨਾਲੀਆਂ 'ਚ ਪੈਂਦਾ ਹੋ ਜੇ ਨਾਲੀਆਂ।
ਕਹਿੰਦੇ ਉਹਨਾਂ ਤੇ ਸੁਣਨ ਮੁਤਾਬਕ ਇਹ ਗੱਲ ਹੋਈ ਹੈ, ਕਹਿੰਦੇ ਵੀ ਉਹ ਮਨਜ਼ੂਰ ਹੀ ਨਹੀਂ ਹੋਈ, ਕਹਿੰਦੇ ਲੇਰੇ ਸਾਡੇ ਕੋਲ
ਮਨਜ਼ੂਰ ਤਾਂ ਪਿਛਲਾ ਟੈਂਡਰ ਹੈ ਜੀ, ਪਿਛਲੇ ਪੰਚਾਇਤ ਸਰਪੰਚ ਨੇ ਕਹਿਤਾ, ਕਹਿੰਦਾ ਮਿੱਟੀ ਪਾ ਲਿਓ।
ਮਨਜ਼ੂਰੀ ਮਿੱਟੀ ਅਸੀਂ ਪਾ ਕੇ
ਮਿੱਟੀ ਪਾ ਕੇ ਦੇਵਾਂਗੇ, ਮਿੱਟੀ ਵੀ ਅਸੀਂ ਪਾ ਕੇ ਦੇਵਾਂਗੇ। ਉਹ ਕਹਿੰਦਾ ਮਿੱਟੀ ਪਾ ਲਿਓ, ਉਹਦੀ ਚੋਣ ਜਾਬਤਾ ਲੱਗ ਗਿਆ ਜੀ, ਵੋਟਾਂ ਦਾ ਕੰਮ ਉਹ ਕੰਮ ਰੁਕ ਗਿਆ ਇੱਥੇ ਹੀ, ਮੁੜ ਕੇ ਕੰਮ ਚੱਲਿਆ ਨਹੀਂ। ਹੁਣ ਸਾਲ ਬਾਅਦ ਹੁਣ ਕੰਮ ਚੱਲਿਆ, ਹੁਣ ਇਹ ਕਹਿੰਦੇ ਮਿੱਟੀ ਪਾਉਣੀ ਨਹੀਂ ਵੀ ਇਹਦੇ ਉੱਤੇ ਹੀ ਕਰਾਂਗੇ। ਹੁਣ ਉਹ ਫਿਰ ਤਾਂ ਉਹੀ ਜੱਬ ਕਰਨਾ, ਫੇਰ ਉਹੀ ਰਹਿ ਗਿਆ ਜੀ।
ਮੇਨ ਰਾਹ ਪਿੰਡ ਦਾ,
ਮੇਨ ਰਾਹ ਪਿੰਡ ਦਾ, ਸਾਰੇ ਟਰਾਲੀਆਂ ਟਰੈਕਟਰ ਲੰਘਦੇ ਨੇ, ਮੇਨ ਸਾਧਨ ਸਾਰੇ ਉਧਰਲੇ ਵੇਲੇ ਦੇ ਆਉਂਦੇ ਨੇ।
ਕਿਹਾ ਜੀ ਉਹ ਤਾਂ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਜੀ।
ਕੀ ਕਹਿ ਰਹੇ ਹੋ?
ਜਿਹੜੀ ਉਹ ਪਿੱਛੋਂ ਸੜਕ ਬਣ ਕੇ ਆ ਰਹੀ ਹੈ ਜੀ, ਵੀ ਉਹਦੇ ਮੇਲ ਕਰ ਲਿਆ ਹੁਣ, ਸਾਨੂੰ ਤਾਂ ਵੀ ਇਤਰਾਜ਼ ਨਹੀਂ ਹੈਗਾ।
ਪਿਛਲੀ ਸੜਕ ਦੇ ਮੇਲ ਕਰ।
ਹਾਂ, ਸਾਨੂੰ ਤਾਂ ਵੀ ਇਤਰਾਜ਼ ਨਹੀਂ ਹੈਗਾ, ਚਾਹੇ ਮਿੱਟੀ
ਲਾ ਰੱਖੇ ਸੜਕਾਂ।
ਨਹੀਂ, ਉਹ ਕਹਿੰਦੇ ਕਹਿੰਦੇ ਮੈਂ ਦੱਸਦਾ ਨਹੀਂ, ਮੇਰੀ ਸੁਣਨ ਮੁਤਾਬਕ ਜਿਹੜੀ ਗੱਲ ਆਈ ਆ, ਅਸੀਂ ਪੁੱਛਿਆਗਾ।
ਹਾਂ ਜੀ।
ਉਹ ਕਹਿੰਦੇ ਵੀ ਇਹ ਜਿਹੜੀ ਸੜਕ ਮਨਜ਼ੂਰ ਹੋਈ ਹੈ, ਇਹ ਇੱਕ ਲੇਅਰ ਹੋਈ ਹੈ, ਵੀ ਵੈਸੇ ਜਦੋਂ ਤੁਸੀਂ ਭਰਤ ਪਾ ਲਈ ਤਾਂ ਤਿੰਨ ਲੇ- ਲੇਅਰਾਂ ਤੇ ਪਾਉਣੀਆਂ
ਨਹੀਂ, ਉਹ ਪਿਛਲੀਆਂ ਕਿਵੇਂ ਉੱਚੀ ਹੋਈਆਂ ਜੀ ਫਿਰ, ਉਹ ਜਿਹੜੀਆਂ ਪਿਛਲੀਆਂ ਬਣ ਕੇ ਆ ਰਹੀਆਂ ਨੇ, ਉਹ ਵੀ ਆਖਰ ਨੂੰ ਭਾਈ
ਪਿਛਲੇ ਟੈਂਡਰ ਤੇ ਨੇ ਜੀ।
ਆਹੀ ਵੀ ਹੀ ਇਕੱਲੀ ਨਹੀਂ ਪਾਸ ਹੈਗੀ, ਮੰਨ ਲਓ ਹਜ਼ਾਰ ਫੁੱਟ ਏਰੀਆ ਸਾਰਾ।
ਕੀ ਟੈਂਡਰ ਕਰਿਆ ਕੀ?
ਕੋਈ ਸਾਡਾ ਵਿਹੜੇ ਚੋਂ ਕਹਿੰਦਾ ਹੋਵੇ, ਸਾਰਾ ਵਿਹੜਾ ਸਹਿਮਤ ਹੈ ਵੀ ਹੋ ਜੇ ਉੱਚੀ।
ਸਾਰਿਆਂ ਦੇ ਕਰਕੇ ਰੱਖੇ ਹੋਏ ਨੇ।
ਹਾਂ, ਇੱਕ ਸਾਡੇ ਛੇ ਨੰਬਰ ਵਾਰਡ ਦਾ ਮੈਂਬਰ ਹੈ ਜੀ, ਉਹੀ ਡਿੱਕਾ ਲਾ ਰਿਹਾ।
ਅੱਜ ਤਾਂ ਜੀ ਸੜਕ ਬਾਰੇ ਕਹਿ ਰਹੇ ਹਾਂ ਵੀ ਇਹਨੂੰ ਇੱਕ ਫੁੱਟ ਉੱਚੀ ਚੱਕੋ ਮਿੱਟੀ ਪਾ ਕੇ।
ਨਹੀਂ, ਤੁਸੀਂ ਤਾਂ ਠੀਕ ਹੈ, ਮੈਂ ਮੰਨ ਗਿਆ ਤੁਹਾਡੀ ਗੱਲ, ਤੁਸੀਂ ਕਹਿ ਰਹੇ ਹੋ ਤੁਸੀਂ ਚੱਕੋ।
ਹਾਂ।
ਜਿਹੜੇ ਘਰ ਨੀਵੇਂ ਨੇ ਉਹਨਾਂ ਦਾ ਕੀ ਹੋਊਗਾ?
ਉਹ ਕੋਈ ਘਰ ਨੀਵਾਂ ਨਹੀਂ, ਸਾਡੀ ਵੀ ਸਾਰੀ ਸਹਿਮਤ ਹੈ, ਸਾਰਿਆਂ ਨੇ ਸਾਨੂੰ ਰੁਪਈਏ ਦਿੱਤੇ ਨੇ, ਸਿਰੇ ਤੋਂ ਲੈ ਕੇ ਅੱਡੇ ਤੱਕ, ਡੱਗੀ ਤੱਕ, ਕੱਲੇ ਕੱਲੇ ਘਰ ਨੇ ਸਾਨੂੰ ਪੰਜ ਪੰਜ ਸੌ ਰੁਪਏ ਦਿੱਤਾ। ਹਲੇ ਹੋਰ ਵੀ ਕਹਿ ਵੀ ਜੇ ਹੋਰ ਘਾਟ ਆ, ਅਸੀਂ ਹੋਰ ਵੀ ਦੇਵਾਂਗੇ।
ਵੀ ਸਾਰੇ ਘਰ ਸਹਿਮਤ ਨੇ?
ਹਾਂ, ਅਸੀਂ ਇੱਕ ਫੁੱਟ ਮਿੱਟੀ ਵਿੱਚੇ ਬੱਟਾ, ਵਿੱਚੇ ਮਿੱਟੀ।
ਠੀਕ ਹੈ।
ਹਾਂ, ਵੀ ਇੱਕ ਫੁੱਟ ਚੱਕ ਦੋ, ਕਿਸੇ ਦਾ ਨਾ ਘਰ ਨੀਵਾਂ ਨਾ ਆਲੇ ਦੁਆਲੇ ਬੀਆਂ ਦਾ ਪਾਣੀ ਵੀ ਸੜਕ ਤੇ ਆ ਕੇ ਪਊਗਾ।
ਠੀਕ ਹੈ।
ਹਾਂ, ਅਸੀਂ ਇੰਨੀ ਮਨਜ਼ੂਰੀ ਕਰ ਰਹੇ ਸਰਪੰਚ ਤੋਂ।
ਨਾਲੀਆਂ 'ਚ ਪੈਂਦਾ ਹੋ ਜੇ
ਠੀਕ ਹੈ।
ਹਾਂ।
ਹੁਣ ਸੜਕ ਤੇ
ਜਿਵੇਂ ਕਿ ਸੁਣਨ ਮੁਤਾਬਕ ਇਹ ਵੀ ਆਇਆ ਵੀ ਜਿਹੜੀ ਉਹ ਅੰਦਰਲੀ ਗਲੀ ਹੈਗੀ, ਜਿਹੜੀ ਮੈਂਬਰ ਦੇ ਘਰ ਨੂੰ ਜਾਂਦੀ ਹੈ, ਕਹਿੰਦੇ ਉਹ ਵੀ ਨੀਵੀਂ ਹੋਊਗੀ ਫਿਰ।
ਹਾਂਜੀ ਹਾਂ, ਹਾਂਜੀ ਹਾਂ, ਉੱਚੀ ਹੈ ਜੀ, ਵਾਧੂ ਉੱਚੀ ਹੈ ਜੀ, ਵਾਧੂ ਉੱਚੀ ਹੈ ਜੀ, ਉਹਦਾ ਬਹੁਤ ਉੱਚੀ। ਹਾਂਜੀ ਹਾਂ, ਉੱਚੀ ਆ। ਮੇਨ ਲੋਕ ਕਦੇ ਜਿਹੜੀ ਤੇ ਮੈਂਬਰ ਦੇ ਘਰ ਘਰ ਨੂੰ ਗਲੀ ਜਾਂਦੀ ਆ, ਕਹਿੰਦੇ ਸੜਕ ਉਹਦੇ ਬਰਾਬਰ ਕਰ ਦਿਓ, ਸਾਨੂੰ ਮਨਜ਼ੂਰ ਸਹਿਮਤ ਅਸੀਂ।
ਠੀਕ ਹੈ।
ਜੋ ਕਹਿੰਦਾ ਮੇਰੀ ਗਲੀ ਨੀਵੀਂ ਹੁੰਦੀ ਹੈ ਜੀ, ਉਹਦੇ ਬਰਾਬਰ ਗਲੀ ਦੇ ਸੜਕ ਬਣਾ ਦਿਓ।
ਠੀਕ ਹੈ।
ਸਾਨੂੰ ਕੋਈ ਇਤਰਾਜ਼ ਨਹੀਂਗਾ।
ਵੀ ਉਹਦੇ ਬਰਾਬਰ ਕਰ ਦਿਓ।
ਹਾਂਜੀ ਹਾਂ।
ਠੀਕ ਹੈ।
ਜੋ ਕਹਿੰਦਾ ਮੇਰੀ ਗਲੀ ਨੀਵੀਂ ਹੁੰਦੀ ਆ, ਕਹਿੰਦਾ ਤੇਰੀ ਗਲੀ ਦੇ ਬਰਾਬਰ ਕਰ ਦੇ ਸੜਕ, ਸਾਨੂੰ ਕੋਈ ਇਤਰਾਜ਼ ਨਹੀਂ।
ਨਹੀਂ ਕਹਿੰਦੇ ਉਹ ਗਲੀ ਦੇ ਵਿੱਚ ਕਹਿੰਦੇ ਵੀ ਨੀਵੇਂ ਘਰ ਨੇ, ਕਹਿੰਦੇ ਕਈ ਘਰ।
ਕੋਈ ਘਰ ਨਹੀਂ, ਮੇਰੇ ਨਾਲ ਮੇਰੇ ਨਾਲ ਬਾਤ ਚਲੋ ਜੀ, ਇੱਕ ਘਰ ਵੀ ਨੀਵਾਂ ਹੋਇਆ ਦੇਣ ਦੇਣਾ ਆਪਾਂ। ਆਹ ਹੁਣ ਬਾਅਦ ਚਲੋ ਵੀਡੀਓ ਬਣਾ ਲਓ ਉੱਥੇ ਜਾ ਕੇ, ਜੇ ਘਰ ਕੋਈ ਨੀਵਾਂ ਹੋਵੇ ਅਸੀਂ ਦੇਣਦਾਰ ਹਾਂ। ਨਾਲੇ ਮੈਂਬਰ ਨਾਲ ਚਲੋ ਜਿਹੜਾ ਛੇ ਮੈਂਬਰ ਉਹ ਵੀ ਡਿੱਕਾ ਲਾ ਰਿਹਾ,
ਉਸੇ ਦਾ ਘਰ ਨਹੀਂ ਮੈਂ ਕੱਲੇ
ਕੱਲੇ ਉਸ ਦਾ ਘਰ ਨੀਵਾਂਗਾ।
ਠੀਕ ਹੈ।
ਉਹਨੂੰ ਮੇਰੇ ਨਾਲ ਬਾਅਦ ਚਲੋ।
ਕੀ ਕਹਿੰਦੇ ਤੁਸੀਂ ਕਹਿੰਦੇ ਸੀਗੇ ਤੁਸੀਂ ਕਹਿੰਦੇ ਸੀ ਚਾਰ ਘਰ ਨੀਵੇਂ?
ਚਾਰੇ ਘਰ ਨਹੀਂ ਉਹ ਬੀਚ ਕੁੱਲ।
ਠੀਕ ਹੈ।
ਸਾਰੇ ਉੱਚੇ ਨੇ ਜੀ।
ਸਾਰੇ ਉੱਚੇ,
ਸਾਰੇ ਘਰ ਉੱਚੇ।
ਹਾਂ।
ਸਾਰੇ ਉੱਚੇ ਨੇ।
ਜਿਹੜੀ ਆਪਣਾ ਗੱਲ ਆ ਵੀ ਹੈ ਜੀ, ਆਹ ਇਹ ਵੀ ਉੱਚੀ ਹੈ ਸਾਰੇ, ਇਹ ਵੀ ਤਿਆਰ ਨੇ ਸਾਡੇ ਨਾਲ।
ਠੀਕ ਹੈ।
ਹਾਂ।
ਪ੍ਰਧਾਨ ਜੀ, ਤੁਹਾਡਾ ਕੀ ਕਹਿਣਾ ਇਹਦੇ ਬਾਰੇ? ਜਿਵੇਂ ਕਿ ਤੁਹਾਡੀ ਗਲੀ ਦੇ ਵਿੱਚ ਵਾਦ ਵਿਵਾਦ ਹੋ ਰਿਹਾ ਵੀ ਹੁਣ ਕੋਈ ਕਹਿ ਰਿਹਾ ਨੀਵੀਂ ਰੱਖੋ, ਕੋਈ ਕਹਿੰਦਾ ਉੱਚੀ ਰੱਖੋ।
ਤਾਂ ਹੁਣ ਐਂ ਅਸੀਂ ਤਾਂ ਇਹੀ ਕਹਿੰਦੇ ਵੀ ਜਿਵੇਂ ਸੰਗਤ ਕਹਿੰਦੀ ਹੈ ਵੀ ਉਵੇਂ ਜੁਕਰੀ ਕਰ ਲਓ ਭਾਈ।
ਸੰਗਤ ਤਾਂ ਦੋ ਪਾਸੇ, ਇੱਕ ਪਾਸੇ ਦੋ ਧੜੇ ਹੋ ਰਹੇ ਨੇ, ਤੁਸੀਂ ਕਿਹੜੇ ਪਾਸੇ ਸਹਿਮਤ ਹੋ ਉਹ ਦੱਸੋ।
ਅਸੀਂ ਤਾਂ ਹੁਣ ਗਵਰਨਮੈਂਟ ਦੇ ਹਿਸਾਬ ਦੇ ਨਾਲ ਚੱਲਾਂਗੇ ਹੁਣ। ਜਿਵੇਂ
ਉਹ ਤਾਂ ਫਿਰ ਉਹ ਤਾਂ ਫਿਰ ਕਹਿੰਦੇ ਵੀ ਐਂ ਬਣੂਗੀ ਜਿਵੇਂ ਬਣ ਰਹੀ ਹੈ।
ਤੁਸੀਂ ਤਾਂ ਫਿਰ ਸਰਕਾਰੀ ਪਾਸੇ ਆਓਗੇ?
ਸਰਕਾਰੀ ਪਾਸੇ ਨਹੀਂ, ਇਹ ਟਾਈਮ ਹੁੰਦਾ ਕੋਈ ਬਣਾਉਣ ਦਾ, ਸਮਝ ਗਏ? ਜੇ ਕੋਈ ਇਹਦੇ ਵਿੱਚ ਕਮੀ ਪੇਸ਼ੀ ਹੈ, ਆਪਾਂ ਕਹਿ ਸਕਦੇ ਹਾਂ ਵੀ ਹਾਂ ਭਾਈ ਪਾਣੀ ਅੰਦਰ ਵੜਦਾ ਹੈ।
ਠੀਕ ਹੈ।
ਕਿਸੇ ਦੇ ਜੇ ਪਾਣੀ ਵੜੂਗਾ ਆਪਾਂ ਉਸੇ ਨੂੰ ਕਹਾਂਗੇ। ਇੱਕ ਬੰਦੇ ਦੇ ਵੜਦਾ ਪਾਣੀ ਪੂਚੀ ਦੇ, ਉਹ ਵੀ ਮਤਲਬ ਆਪਣੀ ਮਿੱਟੀ ਪਾ ਸਕਦਾ।
ਠੀਕ ਹੈ।
ਉਹਦਾ ਜੇ ਕੋਈ ਗਰੀਬ ਹੋਵੇ ਆਪਾਂ ਕਹਿ ਦਈਏ ਵੀ ਭਾਈ ਇਹਦੇ ਪਾਣੀ ਮਰਦਾ ਨਹੀਂ।
ਹੁਣ ਇੱਧਰ ਤਾਂ ਨਹੀਂ ਵੜਦਾ ਪ੍ਰਧਾਨ ਜੀ
ਇਹਨਾਂ ਦੇ।
ਠੀਕ ਹੈ। ਕੀ ਕਹਿ ਰਹੇ ਹੋ ਤੁਸੀਂ ਕਹਿ ਰਹੇ ਹੋ?
ਦਸ ਕਿੱਲਿਆਂ ਦਾ ਮਾਲਕ ਹੈ ਜੀ, ਮਿੱਟੀ ਪਾ ਲੇ ਘਰ ਦੇ ਘਰੇ ਜੀ।
ਅੱਛਾ।
ਹੈ ਕੋਈ ਗਰੀਬ ਤਾਂ ਹੈ ਨਹੀਂ ਕੋਈ।
ਵੀ ਗਰੀਬ ਨਹੀਂ ਹੈਗਾ ਸਰਪੰਚ ਸਾਹਿਬ, ਜਿਹੜੀ ਸੜਕ ਬਣ ਰਹੀ ਸੀਗੀ, ਕੀ ਮਸਲਾ ਹੋ ਰਿਹਾ ਜਿਹੜਾ ਇਹ ਕਹਿੰਦੇ ਉੱਚੀ ਨੀਵੀਂ ਦਾ ਕੀ ਵੀ ਦੱਸਿਆ ਜਾ ਰਿਹਾ ਵੀ ਕਹਿੰਦੇ ਉੱਚੀ ਚੱਕੋ, ਕੀ ਰੌਲਾ ਕੀ ਆ ਆਪਣਾ?
ਨਾ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀ ਸੜਕ ਬਣ ਰਹੀ ਹੈ, ਇਹ ਸੜਕ ਪਾਸ ਹੋਈ ਨੂੰ ਤਕਰੀਬਨ ਢਾਈ ਤਿੰਨ ਸਾਲ ਹੋਏ ਨੇ, ਟੈਂਡਰ ਹੋਏ ਨੂੰ ਵੀ ਦੋ ਸਾਲ ਹੋਣ ਦੇ ਕਰੀਬ ਆ।
ਹੂੰ ਠੀਕ ਹੈ ਜੀ।
ਉਦੋਂ ਜਦੋਂ ਟੈਂਡਰ ਹੋਇਆ, ਉਦੋਂ ਮੌਕੇ ਤੇ ਕੋਈ ਜੇਈ ਸਾਹਿਬ ਐਸਟੀਮੇਟ ਲੈਣ ਆਇਆ, ਕੋਈ ਮਹਿਕਮੇ ਦਾ ਕੋਈ ਵੀ ਅਫਸਰ ਆਇਆ, ਉਦੋਂ ਇਹਨਾਂ ਨੇ ਦੱਸ ਇਹਨਾਂ ਨੇ ਦੱਸਣਾ ਸੀ ਆਪਣੇ ਮੌਜੂਦਾ ਪੰਚਾਇਤ ਮੈਂਬਰ ਨੂੰ ਵੀ ਭਾਈ ਅਸੀਂ ਤਾਂ ਇੱਥੇ ਮਿੱਟੀ ਪਵਾਵਾਂਗੇ, ਸਾਡੇ ਮਿੱਟੀ ਪਾਈ ਜਾਵੇ ਟੈਂਡਰ 'ਚ। ਉਦੋਂ ਜਿਹੜਾ ਟੈਂਡਰ ਹੋਇਆ ਜੀ, ਇੱਕ ਲੇਅਰ ਵੱਟੇ ਦਾ ਹੋਇਆ, ਫੁੱਲ ਚਾਰ ਇੰਚ ਇੱਕ ਲੇਅਰ ਵੱਟਾ ਪੈਣਾ ਇਹਦਾ। ਉਹ ਜਿਹੜੀ ਚੀਜ਼ ਟੈਂਡਰ 'ਚ ਹੀ ਨਹੀਂ ਹੈਗੀ, ਅਸੀਂ ਉਹਨੂੰ ਕਿਵੇਂ ਕਰ ਦਈਏ?
ਠੀਕ ਹੈ।
ਕੱਲ੍ਹ ਨੂੰ ਠੇਕੇਦਾਰ ਨੇ ਠੇਕੇ ਦੇ ਪੈਸੇ ਲਾਏ ਨੇ, ਉਹਨੇ ਟੈਂਡਰ ਚੱਕਿਆ ਹੈ ਆਪਦੇ ਦੇ ਹਿਸਾਬ ਨਾਲ। ਉਹ ਕੱਲ੍ਹ ਨੂੰ ਆਪਾਂ ਠੇਕੇਦਾਰ ਕਿਵੇਂ ਪੱਲਿਓਂ ਪੈਸੇ ਪਾ ਕੇ ਕਿਵੇਂ ਕਹੋ, ਕੋਈ ਵੀ ਨਹੀਂ ਕੰਮ ਕਰਦਾ ਜੀ। ਆਪਾਂ ਮਕਾਨ ਬਣਾਉਣ ਲੱਗ ਜਾਓ, ਜੇ ਮਕਾਨ ਤੇ ਆਪਾਂ ਕਹਾਂਗੇ ਵੀ ਇੱਕ ਕਮਰਾ ਹੋਰ ਵੱਧ ਪਾ ਜਾ, ਫਿਰ ਠੇਕੇ ਵਾਲਾ ਉਸ ਉਸ ਪੈਸੇ 'ਚ ਥੋੜ੍ਹੀ ਪਾ ਕੇ ਜਾਊਗਾ ਜੀ।
ਬਿਲਕੁਲ।
ਇਸ ਜਿਹੜੇ ਸਰਕਾਰੀ ਕੰਮ ਨੇ, ਕੋਈ ਕਾਇਦਾ ਕਾਨੂੰਨ ਹੈ, ਟੈਂਡਰ ਹੁੰਦੇ ਨੇ, ਪੁਲਾਂ ਦੇ ਹੁੰਦੇ ਨੇ, ਹੋਰ ਚੀਜ਼ਾਂ ਦੇ ਹੁੰਦੇ ਨੇ, ਉਸ ਹਿਸਾਬ ਨਾਲ ਹੁੰਦੇ ਨੇ। ਬਾਕੀ ਦੂਜੀ ਗੱਲ ਹੋਰ ਹੈ ਜੀ, ਚਲੋ ਆਪਾਂ ਬੇਨਤੀ ਕਰ ਕਰਕੇ ਦੇਖ ਲਈ ਜੀ, ਮੈਂ ਐਸਡੀਓ ਸਾਹਿਬ ਨੂੰ ਕਰਿਆ ਵੀ ਐਕਸ਼ਨ ਨੂੰ ਵੀ ਕੋਈ ਬਜਟ ਹੈਗਾ, ਉਹ ਕਹਿੰਦੇ ਵੀ ਸਾਡੇ ਹੱਥ ਖੜੇ ਨੇ। ਪਹਿਲੀ ਭਾਈ ਮੂਲੇ ਲਵੇ ਜਿਹੜੀ ਮਿੱਟੀ ਆਪਣੇ ਪਹਿਲਾਂ ਬੱਟਾ ਪੈ ਗਿਆ ਸੀ, ਉਹ ਮਿੱਟੀ ਚੱਕੀ ਹੈ, ਬੱਟਾ ਚੱਕਿਆ ਠੇਕੇਦਾਰ ਨੇ, ਪਹਿਲਾਂ ਤਾਂ ਉਹ ਲਾਸ 'ਚ ਗਿਆ। ਉਹ ਕਹਿੰਦਾ ਵੀ ਮੈਂ ਇੰਨਾ ਲਾਸ ਕਿਵੇਂ ਝੱਲੂੰਗਾ, ਫਿਰ ਤਾਂ ਮੈਂ ਸੜਕ ਹੀ ਨਹੀਂ ਬਣਾਉਂਦਾ, ਮੈਂ ਤਾਂ ਸਮਾਨ ਚੱਕ ਕੇ ਲੈ ਜਾ।
ਨਹੀਂ, ਸੁਣਨ ਮੁਤਾਬਕ ਇਹ ਵੀ ਇਹ ਕਹਿੰਦੇ ਕਹਿੰਦੇ ਉਹ ਕਿਵੇਂ ਉੱਚੀ ਚੱਕਤੀ, ਇਹ ਕਿਉਂ ਨਹੀਂ ਚੱਕੀ ਜਾ ਰਹੀ? ਕਹਿੰਦੇ ਇਹ ਵੀ ਉਹੀ ਟੈਂਡਰ 'ਚ ਹੋਊਗੀ, ਕਹਿੰਦੇ ਇਹ ਕਿਹੜਾ ਕੋਈ ਅੱਡ ਟੈਂਡਰ ਹੈ?
ਨਹੀਂ ਜੀ, ਇਹ ਜਦੋਂ ਟੈਂਡਰ ਹੁੰਦਾ ਹੈ ਜੀ, ਜਦੋਂ ਹੁਣ ਮੰਨ ਲਓ ਜਿਹੜੀਆਂ ਆਪਣੀਆਂ ਬਾਹਰ ਦੂਜੀਆਂ ਸੜਕਾਂ ਰਹਿੰਦੀਆਂ ਨੇ ਰਿਪੇਅਰ ਵਾਲੀਆਂ, ਜਿੱਦੇ ਉਹ ਕਰਾਵਾਂਗੇ, ਜਿੱਥੇ ਸਾਨੂੰ ਇਹ ਲੱਗੂਗਾ ਵੀ ਨੀਮ ਔਰ ਮਿੱਟੀ ਪੈਣੀ ਚਾਹੀਦੀ ਹੈ, ਅਸੀਂ ਘਰਾਂ ਨੂੰ ਪੁੱਛਾਂਗੇ ਜੀ ਵੀ ਉਰੇ ਭਾਈ ਮਿੱਟੀ ਪਵਾ ਦਈਏ, ਚਾਰ ਇੰਚ ਪਵਾਈਏ, ਫੁੱਟ ਪਵਾਈਏ, ਅੱਧਾ ਫੁੱਟ ਪਵਾਈਏ।
ਜਿੱਥੇ ਆਪਾਂ ਦੇਖਾਂਗੇ ਵੀ ਕਿਸੇ ਮਹੱਲੇ ਦਾ ਕਿਸੇ ਦਾ ਨੁਕਸਾਨ ਨਹੀਂ, ਕਿਸੇ ਬਾੜ ਦਾ ਨੁਕਸਾਨ ਨਹੀਂ, ਕਿਸੇ ਘਰ ਨਹੀਂ ਨੀਵੇਂ ਹੁੰਦੇ, ਉੱਥੇ ਜਿੱਥੇ ਮਿੱਟੀ ਪੈਣ ਜੋਗੂ ਪਵਾਵਾਂਗੇ ਜੀ। ਹੁਣ ਜਿਵੇਂ ਉੱਥੇ ਦੀ ਜੀ ਜਾ ਕੇ ਆਪਣੇ ਰੋਜਾ ਪੱਤੀ ਲਵੇ, ਬਾਜੀਗਰਾਂ ਦੇ ਘਰ ਲਵੇ ਜਾ ਕੇ ਮਿੱਟੀ ਪਈ ਹੈ, ਉੱਥੇ ਮੌਜੂਦਾ ਮੈਂਬਰ ਤੇ ਜਿਹੜੇ ਉਹਨਾਂ ਨੇ ਕਿਹਾ ਵੀ ਭਾਈ ਉਰੇ ਨੀਵੀਂ ਆ, ਪਾਣੀ ਖੜਦਾ, ਕਿਸੇ ਘਰਾਂ ਨੂੰ ਇਤਰਾਜ਼ ਨਹੀਂ ਦੀ ਘਰ ਉੱਚੇ ਤੇ ਗਲੀਆਂ ਉੱਚੀਆਂ ਦੀਆਂ, ਉੱਥੇ ਅਸੀਂ ਨੇ ਸਹੀ ਲੈਵਲ 'ਤੇ ਸਾਰੀਆਂ ਬੀਆਂ ਬਰਾਬਰ ਰੱਖ ਕੇ, ਅਸੀਂ ਬਰਾਬਰ ਰੱਖ ਕੇ ਜਿਹੜੀ ਮਿੱਟੀ ਚਕਾਈ ਹੈ ਜੀ ਅਸੀਂ ਨੇ ਉੱਥੋਂ ਵੀ ਵੀ ਇੰਨੀ ਮਿੱਟੀ ਚੱਕ ਕੇ ਵੀ ਨਾਲੇ ਆਪਾਂ ਬੀਆਂ ਨਹੀਂ ਖਰਾਬ ਕਰਨੀਆਂ, ਵੀ ਆਪਾਂ ਸਹੀ ਮਿੱਟੀ- ਸਹੀ ਲੈਵਲ ਤੇ ਸੜਕ ਬਣਾਉਣੀ ਆ।
ਠੀਕ ਹੈ।
ਇੱਧਰਲੇ ਪਾਸੇ ਕਿੰਨੇ ਕੁ ਘਰ ਨੀਵੇਂ ਹੁੰਦੇ ਨੇ ਜੀ?
ਇਹ ਤੁਸੀਂ ਆ ਨਿਗਾਹ ਮਾਰ ਲਓ ਜੀ, ਦੇਖੋ ਆਹ ਆਹ ਗਲੀ ਨਾਲੋਂ ਇਹ ਫੁੱਟ ਨੀਵੀਂ ਹੈ ਜੀ ਗਲੀ। ਇਹ ਸਾਰੇ ਘਰ ਨੀਵੇਂ ਹੋਣਗੇ ਜੀ, ਸਾਰਾ ਮਹੱਲਾ। ਜਦੋਂ ਦੇਖੋ ਪਾਣੀ ਜਿਹੜਾ ਘਰ ਵਾਲਾ ਪਾਣੀ ਉਹ ਤਾਂ ਫਿਲਹਾਲ ਨਾਲੇ ਨਾਲੀਆਂ ਵਿੱਚ ਦੀ ਲੰਘ ਜਾਂਦਾ ਹੈ। ਬਾਰਿਸ਼ ਦਾ ਕੋਈ ਪਤਾ ਨਹੀਂ ਕਿੰਨੀ ਹੋ ਜਾਏ, ਕਿ ਕਿੰਨੀ ਹੱਦੋਂ ਵੱਧ ਬਾਰਿਸ਼ ਹੋਈ ਹੈ, ਕਿਸੇ ਦੇ ਘਰਾਂ 'ਚ ਪਾਣੀ ਵੜ ਕੇ ਆਪਾਂ ਨੂੰ ਕੋਈ ਫਾਇਦਾ ਨਹੀਂ ਹੋਣਾ। ਹੁਣ ਤੁਸੀਂ ਆਹ ਲਾ ਲਓ ਜੀ, ਆਹ ਜਿਹੜੀ ਆਹ ਗਲੀ, ਇੱਧਰ ਮਾਰੋ ਕੈਮਰਾ, ਇਹ ਗਲੀ ਸੜਕ ਇਹ ਤੋਂ ਛੇ ਇੰਚ ਉੱਚੀ ਆਊਗੀ ਸੜਕ, ਸੱਤ ਇੰਚ ਆਹ ਗਲੀ ਤੋਂ। ਇਹ ਗਲੀ ਫੁੱਟ ਨੀਵੀਂ ਹੈ। ਇਹ ਘਰਾਂ ਦਾ ਵੀ ਕੋਈ ਕੱਲਾ ਆਪਦੇ ਫਾਇਦਾ ਸੋਚ ਕੇ ਵੀ ਮੇਰੇ ਕੋਈ ਸਾਧਨ ਚੜਦਾ ਹੋ ਜੇ ਜਾਂ ਫਲਾਣਾ ਹੋ ਜੇ। ਦੇਖੋ ਜੀ, ਹੁਣ ਇਹ ਸੜਕ ਪਈ ਤੀ, ਹੁਣ ਅੱਜ ਤੱਕ ਬਣੀ ਨਹੀਂ ਤੀ, ਅੱਜ ਵੀ ਲੰਘੇ ਰਹੀ ਤੇ ਅੱਜ ਵੀ ਨੀਵੀਂ ਤੋਂ ਹੈ। ਜੇ ਮੰਨ ਲਓ ਇਹ ਸੜਕ ਨਾ ਬਣਦੀ ਫੇਰ ਕੌਣ ਉੱਚੀ ਕਰਾਉਂਦਾ? ਕੋਈ ਵੀ ਨਹੀਂ ਕਰਾਉਂਦਾ। ਬਾਕੀ ਦੂਜੀ ਗੱਲ ਇਹ ਹੈ ਜੀ, ਜੇ ਕੋਈ ਸਾਡਾ ਕੰਮ ਚੱਲ ਰਿਹਾ ਹੈ, ਅਸੀਂ ਸੜਕ ਬਣਾਵਾਂਗੇ, ਅਸੀਂ ਪਿੰਡ ਦੇ ਕੰਮ ਹੋਰ ਵੀ ਕਰਾਉਣੇ ਨੇ। ਜੇ ਅੱਜ ਸਾਥੋਂ ਇਹ ਸੜਕ ਨਾ ਬਣੀ, ਕੱਲ ਨੂੰ ਅਸੀਂ ਪਿੰਡ ਦਾ ਵਿਕਾਸ ਹੋਰ ਕਿਵੇਂ ਕਰਾਵਾਂਗੇ? ਕੱਲ ਨੂੰ ਜੇ ਮੰਤਰੀ ਸਾਹਿਬ ਲਵੇ ਜਾਵਾਂਗੇ, ਕਿਸੇ ਅਫਸਰ ਲਵੇ ਜਾਵਾਂਗੇ, ਅਗਲਾ ਕਹੂਗਾ ਉੱਥੋਂ ਕੰਮ ਉਹ ਕਰਾਇਆ ਤਾਂ ਜਾਂਦਾ ਨਹੀਂ।
ਤੁਹਾਨੂੰ ਕੀ ਲੱਗਦਾ ਵੀ ਇਹ ਕੰਮ ਤੇ ਵਿਘਨ ਪਾਇਆ ਜਾ ਰਿਹਾ?
ਹਾਂ, ਵਿਘਨ ਪਾਇਆ ਜਾ ਰਿਹਾ ਜੀ ਖਾਮ ਖਾ। ਇਹ ਪਤਾ ਕੀ ਹੈ, ਜਿਹੜਾ ਵਿਰੋਧ ਹੁੰਦਾ ਹੈ ਬਿਨਾਂ ਗੱਲ ਤੋਂ ਕਰਦੇ ਨੇ ਜੀ ਲੋਕ, ਪਿੰਡ ਦੇ ਵਿਕਾਸ 'ਚ ਡਿੱਕਾ ਲਾਉਂਦੇ ਨੇ। ਇਹੀ ਕੰਮ ਜਦੋਂ ਕਿਸੇ ਦੀ ਗਲੀ ਬਣਾਉਣੀ ਆ ਉਦੋਂ ਹੁੰਦਾ ਹੈ, ਜਦੋਂ ਕਿਸੇ ਦੀ ਨਾਲੀ ਬਣਾਉਣੀ ਆ ਉਦੋਂ ਹੁੰਦਾ ਹੈ, ਜਦੋਂ ਸੜਕ ਬਣਾਉਣੀ ਆ ਉਦੋਂ ਹੁੰਦਾ ਹੈ। ਜਦ ਕਿ ਜਿੱਥੇ ਤੱਕ ਹੱਦ ਹੈ ਜੀ ਅਗਲੇ ਦੇ ਘਰ ਦੀ ਹੱਦ ਆ, ਉਦੋਂ ਬਾਅਦ ਨਾਲੀ ਬਣਾਉਣੀ ਆ ਪੰਚਾਇਤ ਨੇ ਬਣਾਉਣੀ ਆ, ਗਲੀ ਬਣਾਉਣੀ ਆ ਪੰਚਾਇਤ ਨੇ ਬਣਾਉਣੀ ਆ। ਸਾਰਾ ਕੰਮ ਜਦੋਂ ਪੰਚਾਇਤ ਦਾ, ਉਹ ਰਕਬਾ ਵੀ ਪੰਚਾਇਤ ਦਾ ਹੈ। ਪੰਚਾਇਤ ਉਹ ਨੀਵੀਂ ਬਣਾਉਂਦੀ ਹੈ, ਉੱਚੀ ਬਣਾਉਂਦੀ ਹੈ, ਉਹ ਆਪਦੇ ਹਿਸਾਬ ਨਾਲ। ਪਿੰਡ ਅਸੀਂ ਨੇ ਸਾਰੇ ਪਿੰਡ ਬਾਰੇ ਸੋਚਣਾ ਹੈ, ਅਗਲੇ ਨੇ ਆਪਦੇ ਘਰ ਬਾਰੇ ਸੋਚਣਾ।
ਠੀਕ ਹੈ।
ਹਾਂਜੀ ਜੀ।
ਨਹੀਂ, ਇੱਕ ਸਰਪੰਚ ਸਾਹਿਬ ਹੋਰ ਗੱਲ ਕਰੀ, ਜਿਵੇਂ ਲੇਬਲ ਦੀ ਗੱਲ ਕਰਦੇ ਹਾਂ ਆਪਾਂ, ਜਿਵੇਂ ਹੁਣ ਕਿਸੇ ਦੱਸਣ ਮੁਤਾਬਕ ਲੇਬਲ ਬਣੂਗਾ ਜਾਂ ਕੋਈ ਜਿਹੜਾ ਕਾਇਦਾ ਕਾਨੂੰਨ ਹੁੰਦਾ ਕੋਈ ਬਣਿਆ ਹੋਇਆ ਉਹਦੇ ਮੁਤਾਬਕ ਲੇਬਲ ਹੁੰਦਾ?
ਹੂੰ ਕਾਇਦੇ ਕਾਨੂੰਨ ਮੁਤਾਬਕ ਹੁੰਦਾ ਜੀ ਲੇਵਲ, ਕੋਈ ਕਿਸੇ ਦੇ ਦੱਸਣ ਮੁਤਾਬਕ ਥੋੜੀ ਹੁੰਦਾ ਹੈ। ਕਿਤੇ ਝੋਲੀ ਹੈ ਜੀ, ਉੱਥੇ ਦੋ ਲੇਅਰ ਪੈ ਜੂ।
ਹੂੰ।
ਜੋ ਵੀ ਸਿਸਟਮ 'ਚ ਬਣਿਆ ਹੋਇਆ, ਉਹਨਾਂ ਨੇ ਸੜਕ ਤਾਂ ਲੇਵਲ ਜੀ ਬਣਾਉਣੀ ਹੈ, ਉਹਨਾਂ ਨੂੰ ਵੀ ਪਤਾ ਹੈ। ਸੜਕ ਮਹਿਕਮੇ ਦੀ ਠੇਕੇਦਾਰ ਦੀ ਵੀ ਕੋਈ ਜ਼ਿੰਮੇਵਾਰੀ ਹੈ ਜੀ। ਉਹਦੀ ਸੜਕ ਜੇ ਸ- ਸਮੇਂ ਤੋਂ ਪਹਿਲਾਂ ਟੁੱਟਦੀ ਹੈ ਤਾਂ ਉਹਨੂੰ ਦੁਬਾਰੇ ਬਣਾਉਣ ਦੀ ਦਿੱਕਤ ਆ। ਠੇਕੇਦਾਰ ਵੀ ਗਲਤ ਕੰਮ ਕਿਉਂ ਕਰੂਗਾ? ਪੰਚਾਇਤ ਵੀ ਗਲਤ ਕੰਮ ਕਿਉਂ ਕਰੂਗੀ? ਪੰਚਾਇਤ ਨੇ ਸਾਰੇ ਪਿੰਡ ਨੂੰ ਦੇਖਣਾ, ਮੈਂ ਇਕੱਲੇ ਆਪਦੇ ਘਰ ਨੂੰ ਦੇਖੀ ਜਾਵਾਂ? ਹੁਣ ਤੁਸੀਂ ਮੇਰੀ ਗਲੀ ਬਣੀ ਹੈ ਜੀ ਉਦੋਂ ਪਿਛਲੀ ਪੰਚਾਇਤ 'ਚ, ਚਾਹੇ ਮੈਂ ਉਹਦਾ ਤੜਕੇ ਨੂੰ ਕੰਮ ਰੋਕ ਦਿੰਦਾ, ਗਲੀ ਤੁਸੀਂ ਚਾਹੇ ਦੇਖ ਆਏ ਹੋ, ਉਹ ਚਾਹੇ ਸਲੋਟ ਢਾਲ ਬਣਾਈ ਹੋਈ ਹੈ, ਪਰ ਮੈਂ ਰੋਕਿਆ ਨਹੀਂ ਵੀ ਭਾਈ ਸਾਰੇ ਪਬਲਿਕ ਸਹੀ ਚਾਹੀਦੀ ਹੈ, ਆਪਾਂ ਦੁੱਖ ਕੱਟ ਲਾਂਗੇ, ਕੋਈ ਗੱਲ ਨਹੀਂ। ਇਹ ਚੀਜ਼ਾਂ ਸਿਸਟਮ ਨਾਲ ਚੱਲਦੀਆਂ ਨੇ ਜੀ, ਕੁਝ ਨਹੀਂ। ਆਪਾਂ ਦੂਜੇ ਬਾਰੇ ਵਧੀਆ ਸੋਚੋ, ਆਪਦਾ ਤਾਂ ਕੋਈ ਪ੍ਰਮਾਤਮਾ ਆਪੇ ਚੰਗਾ ਕਰ ਦਿੰਦਾ।
ਤੁਹਾਨੂੰ ਕੀ ਲੱਗਦਾ ਵੀ ਵਿਘਨ ਕਿਉਂ ਪੈ ਰਿਹਾ ਇਹ?
ਵਿਘਨ ਤਾਂ ਜੀ ਦੇਖੋ ਵਿਰੋਧ ਹੁੰਦਾ ਹੈ ਮਾੜਾ ਮੋਟਾ, ਕਿਸੇ ਪਾਸੇ ਕੋਈ ਵਿਰੋਧੀ ਪਾਰਟੀਆਂ ਦੇ ਪਿੰਡਾਂ 'ਚ ਵਿਰੋਧ ਹੁੰਦਾ ਹੈ। ਜਿਹੜਾ ਕੋਈ ਵਿਰੋਧੀ ਨਾਲ ਚੱਲਦਾ ਹੁੰਦਾ ਉਹਨੂੰ ਲੱਗਦੀ ਹੈ ਵੀ ਮੈਂ ਮਾੜਾ ਮੋਟਾ ਡਿੱਕਾ ਲਾਵਾਂ ਜੀ ਜਗਰਾ।
ਨਹੀਂ, ਵੈਸੇ ਤੁਸੀਂ ਚੈੱਕ ਕੀਤਾ, ਕੀ ਲੱਗਦਾਗਾ ਵੀ ਜਿਹੜੀ ਤੁਸੀਂ ਸੜਕ ਬਣ ਰਹੀ ਹੈ ਸਹੀ ਬਣ ਰਹੀ ਹੈ ਉਹ?
ਹਾਂ, ਜਮਾ ਸਹੀ ਸਹੀ ਬਣ ਰਹੀ ਹੈ ਜੀ।
ਵੀ ਪੰ- ਨਾਲੀਆਂ ਦੇ ਵਿੱਚ ਪਾਣੀ ਪੈਂਦਾ ਹੈਗਾ?
ਹਾਂਜੀ, ਪੈਂਦਾ ਹੈ। ਹੁਣ ਦੇਖੋ ਜੀ, ਜਿਹੜੀ ਤਾਂ ਨਾਲੀ ਬਣੀ ਹੋਈ ਹੈ ਪਹਿਲੀ ਸਾਈਡ, ਉਹ ਤਾਂ ਦੇਖੋ ਸਾਡੇ ਪਾਸੇ ਪੰਚਾਇਤ ਦੇ, ਉਹ ਤਾਂ ਮੈਂਬਰ ਸਾਹਿਬ ਖੜੇ ਨੇ, ਅਸੀਂ ਨਾਲਾ ਬਣਾ ਦਾਂਗੇ, ਜਿ- ਜਿਵੇਂ ਕਹਿਣਗੇ ਉਵੇਂ ਬਣਾ ਦਾਂਗੇ।
ਹੂੰ ਹੂੰ ਠੀਕ ਹੈ।
ਅਹ ਹੁਣ ਨਾਲੀ ਹੈ, ਨਾਲਾ ਵੀ ਬਣਾ ਦਾਂਗੇ, ਫੁੱਟ ਵਾਲਾ ਬਣਾ ਦਾਂਗੇ, ਸਵਾ ਫੁੱਟ ਵਾਲਾ ਬਣਾ ਦਾਂਗੇ।
ਹੂੰ।
ਉਹ ਸਾਡਾ ਕੰਮ ਆ।
ਹੂੰ।
ਉਹ ਜੇ ਅਸੀਂ ਨਹੀਂ ਬਣਾਉਂਦੇ ਅਸੀਂ ਗਲਤ ਹੋਵਾਂਗੇ, ਉਹ ਅਸੀਂ ਬਣਾਵਾਂਗੇ ਜੀ। ਹੁਣ ਆਹ ਨਾਲਾ ਜਾਂਦਾ ਜੀ ਆਹ ਸਾਰਾ ਸੜਕ ਦੇ ਲਵੋਂ ਦੀ, ਇਹ ਸੜਕ ਤੋਂ ਇਸ ਟਾਈਮ ਵੀ ਫੁੱਟ ਨਹੀਂ ਮੈਂ ਜੀ।
ਹੂੰ ਠੀਕ ਹੈ।
ਇਸ ਟਾਈਮ ਵੀ ਪਾਣੀ ਪੈਂਦਾ ਸੜਕ ਦਾ ਵਿੱਚ ਇਹਦੇ। ਹੁਣ ਆਲੇ ਦੁਆਲੇ ਜਿਹੜੀ ਆਪਾਂ ਨਾਲੇ 'ਚੋਂ ਮਿੱਟੀ ਕੱਢਦੇ ਆ, ਉਹਦੀ ਉਹ ਢੇਰੀਆਂ ਲੱਗੀਆਂ ਹੋਈਆਂ ਨੇ, ਉਹ ਜਦੋਂ ਸਫਾਈ ਕਰਾਵਾਂਗੇ ਚੁਕਾਇਆ ਜਾਊਗਾ, ਨਾਲੇ 'ਚ ਪਾਣੀ ਪਊਗਾ।
ਠੀਕ ਹੈ।
ਕੰਮ 'ਚ ਰੋੜਾ ਲਾਉਣ ਸੰਬੰਧੀ ਕੋਈ ਬੇਨਤੀ ਕਰੋਗੇ ਲੋਕਾਂ ਨੂੰ?
ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜੀ, ਦੇਖੋ ਪਿੰਡ ਦਾ ਵਿਕਾਸ ਹੈ, ਪਿੰਡ ਦਾ ਵਿਕਾਸ ਹੋਊਗਾ, ਸੜਕ ਬਣੂਗੀ, ਉਹਨਾਂ ਦਾ ਬਾਰੇ ਸੋਹਣਾ ਹੋਊਗਾ, ਉਹਨਾਂ ਦੇ ਬਾਰੇ 'ਚ ਹੀ ਸਫਾਈ ਹੋਊਗੀ, ਵੀ ਪਿੰਡ ਦੇ ਵਿਕਾਸ 'ਚ ਡਿੱਕਾ ਨਾ ਲਾਇਆ ਜਾਵੇ। ਅਸੀਂ ਉਹਨਾਂ ਨੂੰ ਫੇਰ ਬੇਨਤੀ ਕਰਦੇ ਹਾਂ ਵੀ ਆਪਾਂ ਪਿਆਰ ਸਤਿਕਾਰ ਨਾਲ ਰਹਿਣਾ ਹੈ। ਅਸੀਂ ਉਹਨਾਂ ਨੇ, ਉਹ ਸਾਡੇ ਨੇ, ਕੱਲ੍ਹ ਨੂੰ ਉਹਨਾਂ ਨੂੰ ਵੀ ਸਾਡੇ ਤੱਕ ਲੋੜ ਪਊ, ਸਾਨੂੰ ਵੀ ਉਹਨਾਂ ਤੱਕ ਲੋੜ ਪਊਗੀ। ਇੱਕ ਪਿਆਰ ਨਾਲ ਸਤਿਕਾਰ ਨਾਲ ਜਿਹੜਾ ਕੰਮ ਬਣਦਾ ਉਹ ਬਣ ਜਾਣਾ ਚਾਹੀਦਾ।
ਸਰਪੰਚ ਸਾਹਿਬ, ਕੀ ਲੱਗਦਾ ਜਿਹੜੀ ਪਹਿਲਾਂ ਵੀ ਸੜਕ ਜਿਹੜੀ ਉਧਰ ਪੱਟੀ ਜਾ ਰਹੀ ਹੈ, ਕੀ ਲੱਗਦਾ ਉਹਦੇ ਕਰਕੇ ਪਹਿਲਾਂ ਵੀ ਮਤਲਬ ਟਾਈਮ ਕਾਫੀ ਖਰਾਬ ਹੋਇਆਗਾ, ਜਿਹੜਾ ਅੱਗੇ ਹੋਰ ਵੀ ਸਮੱਸਿਆ ਜਿਵੇਂ ਕਿ ਅੱਗੇ ਆ ਰਹੀ ਹੈ ਕਿਸ ਤਰ੍ਹਾਂ ਦੀ?
ਹੂੰ। ਇਹ ਤਾਂ ਜੀ ਦੇਖੋ, ਅਸੀਂ ਨੇ ਬੇਨਤੀ ਕਰਕੇ ਠੇਕੇਦਾਰ ਨੂੰ ਵੀ ਜਿਵੇਂ ਮਰਜ਼ੀ ਕਰ, ਤੈਨੂੰ ਜੋ ਵੀ ਘਾਟਾ ਪੈਂਦਾ ਤੂੰ ਸਾਡੇ ਪਿੰਡ ਦੀਆਂ ਸੜਕਾਂ ਬਣਾ, ਅਸੀਂ ਤੇਰੇ ਨਾਲ ਖੜੇ ਹਾਂ। ਉਹਨੂੰ ਬੇਨਤੀ ਕਰਕੇ ਅਸੀਂ ਲਿਆਏ। ਉਹ ਤਾਂ ਕੱਲ੍ਹ ਹੀ ਕਹਿੰਦਾ ਸੀ ਵੀ ਮੈਂ ਤਾਂ ਆਪਦਾ ਸਮਾਨ ਚੱਕ ਕੇ ਲੈ ਜਾਂਦਾ। ਇਹ 'ਚ ਇੱਥੇ ਕਦੇ ਪੰਜ ਸਾਲ ਸਾਰੀ ਪੰਚਾਇਤ 'ਚ ਸਾਤੋਂ ਕੋਈ ਸੜਕ ਨਹੀਂ ਬਣਾਈ ਜਾਣੀ ਜੇ ਇਹ ਕੰਮ ਰੁਕਦਾ ਹੈ। ਤੋ ਅੱਗੇ ਅਫਸਰ ਕਹਿੰਦੇ ਨੇ ਵੀ ਪਹਿਲਾਂ ਇਸ ਤੋਂ ਪਹਿਲੀ ਪਰੇਸ਼ਾਨ ਆ ਸੋਤੋਂ। ਇਹ ਚੀਜ਼ਾਂ ਹੁੰਦੀਆਂ ਨੇ, ਪਬਲਿਕ ਇਹ ਚੀਜ਼ ਸਮਝਦੀ ਨਹੀਂ ਵੀ ਆਪਾਂ ਪਿਆਰ ਸਤਿਕਾਰ ਨਾਲ ਆਪਣਾ ਪਿੰਡ ਦਾ ਕੰਮ ਕਰਾਈਏ, ਵਧੀਆ ਪਿੰਡ ਬਣਾਈਏ, ਸਾਡਾ ਸਾਥ ਦਿਓ।
ਠੀਕ ਹੈ। ਇੱਕ ਸਰਪੰਚ ਸਾਹਿਬ, ਜਿਵੇਂ ਤੁਸੀਂ ਦੱਸ ਰਹੇ ਸੀਗੇ ਵੀ ਕਾਨੂੰਨੀ ਕਾਰਵਾਈ ਕਰਾਉਂਗੇ, ਉਹ ਕੀ ਗੱਲ ਸੀ ਜਿਵੇਂ ਕਿ ਜਿਹੜੇ ਕੋਈ ਵਿਘਨ ਪਾ ਰਹੇ ਨੇ?
ਫਿਲਹਾਲ ਤਾਂ ਜੀ ਜਿੰਨੇ ਵੀ ਇਹ ਸੜਕ ਤੇ ਘਰ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕੋਈ ਚੱਲਦੇ ਕੰਮ 'ਚ ਵਿਘਨ ਨਾ ਪਾਇਆ ਜਾਵੇ।
ਹੂੰ
ਅਸੀਂ ਪਹਿਲਾਂ ਬੇਨਤੀ ਕਰਦੇ ਹਾਂ ਪਿਆਰ ਨਾਲ ਵੀ ਦੇਖੋ ਜੇ ਟੈਂਡਰ 'ਚ ਸਾਬਤ ਕਰ ਦੇਣ ਵੀ ਮਿੱਟੀ ਆ,
ਹੂੰ
ਅਸੀਂ ਹੁਣੀ ਪਟਾ ਕੇ ਸੜਕ ਮਿੱਟੀ ਪਵਾਉਂਦੇ ਆ।
ਠੀਕ ਹੈ।
ਜੇ ਐਂ ਚੱਲਦੇ ਕੰਮ 'ਚ ਡਿੱਕਾ ਲਾਉਣਗੇ, ਫਿਰ ਜਿਹੜੀ ਸਾਥੋਂ ਕਾਰਵਾਈ ਕਾਨੂੰਨੀ ਕਾਰਵਾਈ ਵੀ ਕਰਾਵਾਂਗੇ, ਜਿਹੜੀ ਸਾਥੋਂ ਕਾਰਵਾਈ ਹੋਊਗੀ ਉਹ ਕਰਾਂਗੇ।
ਨਹੀਂ, ਮਿੱਟੀ ਕਹਿੰਦੇ ਜੀ ਅਸੀਂ ਕਹਿੰਦੇ ਅਸੀਂ ਪਾ ਦਈਏ, ਕਹਿੰਦੇ ਕਹਿੰਦੇ ਅਸੀਂ ਪੈਸੇ ਇਕੱਠੇ ਕਰਕੇ।
ਨਹੀਂ, ਗੱਲ ਪਾਉਣ ਦੀ ਨਹੀਂ ਜੀ, ਪਾਉਣ ਤਾਂ ਮਿੱਟੀ ਤਾਂ ਆਪਾਂ ਪਾ ਦਾਂਗੇ, ਫਿਰ ਉਹ 'ਚ ਉਹ 'ਚ ਤਿੰਨ ਲੇਅਰ ਬੱਟਾ ਪਊਗਾ ਜੀ।
ਠੀਕ ਹੈ।
ਮਿੱਟੀ ਪੈਣ ਤੇ ਸੜਕ ਪੱਟਣੀ ਪਊਗਾ, ਮਟੀਰੀਅਲ ਸਾਰਾ ਚੱਕ ਕੇ ਲੈ ਜਾਣਾ ਪਊਗਾ। ਉਹ ਜਿੰਨਾ ਖਰਚਾ ਵਧੂਗਾ ਫਿਰ ਉਹ ਕੌਣ ਪਾਊਗਾ? ਲੇਅਰ ਇੱਕ ਹੈ, ਕਿੱਥੇ ਇੱਕ ਗੱਡੀ ਹਾਂ, ਕਿੱਥੇ ਤਾਂ ਦੋ ਤਿੰਨ ਗੱਡੀਆਂ ਪੈਣੀਆਂ ਬੱਟੇ ਦੀਆਂ, ਕਿੱਥੇ ਦਸ ਗੱਡੀਆਂ ਪਾਉਣੀਆਂ, ਕੌਣ ਪਾਊਗਾ ਜੀ?
ਮਨਜ਼ੂਰ ਇੱਕ ਹੋਈ ਹੈ। ਠੀਕ ਹੈ।
ਇਹ ਚੀਜ਼ ਦਾ ਫਰਕ ਹੈ ਜੀ।
ਠੀਕ ਹੈ ਜੀ। ਮੈਂਬਰ ਸਾਹਿਬ, ਜਿਹੜੀ ਕਿ ਤੁ- ਤੁਹਾਡੇ ਨੇੜੇ ਸੜਕ ਬਣ ਰਹੀ ਹੈ, ਉਹਦਾ ਵਿਵਾਦ ਵੀ, ਅਹ, ਸੁਣਨ ਚ ਆਏਗਾ ਵੀ ਕਹਿੰਦੇ ਵੀ ਉੱਚੀ ਨੀਵੀਂ ਦਾ ਰੌਲਾ ਚੱਲ ਰਿਹਾ ਹੈਗਾ।
ਹਾਂਜੀ,
ਕੀ ਤੁਹਾਨੂੰ ਕੀ ਲੱਗਦਾ ਹੈਗਾ ਵੀ ਉੱਚੀ ਨੀਵੀਂ ਹੈ ਜਿਹੜੀ, ਤੁਸੀਂ ਤੁਹਾਡੇ ਮੁਤਾਬਕ ਕਿਵੇਂ ਮਤਲਬ ਸਹੀ ਲੈਵਲ ਕਿਵੇਂ ਬਣਦਾ?
ਉੱਚੀ ਨੀਵੀਂ ਦਾ ਇਹਦਾ ਜਿਹੜਾ ਇੱਕ ਲੇਅਰ ਦੀ ਤੁਹਾਨੂੰ ਪਹਿਲਾਂ ਵੀ ਦੱਸਿਆ ਸਰਪੰਚ ਸਾਹਿਬ ਨੇ, ਉਹ ਤੋਂ ਉੱਪਰ ਜਾ ਨਹੀਂ ਸਕਦੀ, ਖਰਚਾ ਪਊਗਾ।
ਹੂੰ।
ਬਾਕੀ ਜਿਹੜੇ ਇੱਧਰ ਨੇ ਆਹ ਘਰ ਨੇ, ਉਰੇ ਦੋ ਦੋ ਫੁੱਟ, ਦੋ ਦੋ ਤਿੰਨ ਤਿੰਨ ਫੁੱਟ ਪਾਣੀ ਹੁੰਦਾ ਹੈ।
ਹੂੰ।
ਇਹ ਸਾਰਾ ਵਿਹੜਾ ਡੁੱਬਦਾ, ਪਹਿਲਾਂ ਪਰਲਾ ਪਾਸਾ ਡੁੱਬਿਆ ਪਿਆ ਇਸ ਵਿਹੜੇ ਦਾ, ਪਰਾਂ ਸੜਕ ਉਧਰੋਂ ਨੀਵੀਂ ਲਾਹੀ ਹੈ। ਉਹੀ ਕੰਮ ਇਹ ਉਰੇ ਹੋਣ ਜਾ ਰਿਹਾ ਵੀ ਉਹਦੇ ਅਸੀਂ ਖਿਲਾਫ ਆ। ਜਿਹੜਾ ਕੋਈ ਗਲਤ ਕੰਮ ਰੋਕੂਗਾ ਜਾਂ ਕੁਝ ਕਰੂਗਾ, ਉਹ ਆਪਦਾ ਤਿਆਰ ਰਹੇ।
ਠੀਕ ਹੈ, ਕਾਨੂੰਨੀ ਕਾਰਵਾਈ ਲਈ।
ਕਾਨੂੰਨੀ ਕਾਰਵਾਈ ਲਈ ਤਿਆਰ।
ਠੀਕ ਹੈ ਜੀ।
ਅਸੀਂ ਆਹ ਵੀ ਜਿਹੜੇ ਘਰ ਨੇ, ਮਕਾਨ ਨੇ, ਇਹ ਡੁੱਬਣ ਨਹੀਂ ਦੇਣੇ।
ਨਹੀਂ ਮੈਂਬਰ ਸਾਹਿਬ, ਇਹ ਵੀ ਵਿੱਚ ਦੱਸਿਆ ਜਾ, ਉਹ ਇਲਜ਼ਾਮ ਇਹ ਵੀ ਲਾ ਰਹੇ ਨੇ, ਕਹਿੰਦੇ ਮੈਂਬਰ ਦਾ ਘਰ ਗਲੀ ਚ ਆਉਂਦਾ ਤਾਂ ਕਹਿੰਦਾ।
ਮੇਰਾ ਤਾਂ ਫੁੱਟ- ਡੂਢ ਫੁੱਟ ਉੱਚਾ ਪਿਆ, ਦੇਖੋ ਇੱਧਰ ਮਾਰੋ, ਆ ਪਾਣੀ ਆਉਂਦਾ ਮੇਰੇ ਘਰ ਦਾ।
ਹੂੰ।
ਮੇਰਾ ਤਾਂ ਸੜਕ ਤੋਂ ਉੱਚਾ ਹੈ।
ਠੀਕ ਹੈ, ਅੱਛਾ, ਥੋੜਾ ਇਧਰੋਂ ਆਉਂਦਾ ਪਾਣੀ।
ਮੇਰਾ ਤਾਂ ਡੂਢ ਫੁੱਟ ਉੱਚਾ, ਇਹ ਤੋਂ ਸਾਰਾ ਉੱਚਾ, ਮੇਰਾ ਤਾਂ ਕਦੇ ਉਹ ਨਹੀਂ ਹੋਇਆ।
ਠੀਕ ਹੈ, ਮਤਲਬ ਇਹ ਖਾਮਖਾ ਗੱਲਾਂ।
ਇਹ ਤਾਂ ਖਾਮਖਾ ਗੱਲਾਂ ਨੇ ਜੀ, ਜ- ਚੱਲਦੇ ਕੰਮ ਨੂੰ ਰੋਕਣਾ, ਵਿਘਨ ਪਾਉਣਾ। ਤੁਸੀਂ ਇਹ ਦੱਸੋ ਵੀ ਆ ਸਾਰੇ ਗਰੀਬ ਘਰ ਨੇ, ਇੱਧਰਲੀ ਸਾਈਡ ਸਾਰੇ ਗਰੀਬ ਘਰ ਨੇ, ਵੀ ਇਹਨਾਂ ਦਾ ਨੁਕਸਾਨ ਕਰਕੇ ਰਾਜੀ ਨੇ।
ਤੁਹਾਨੂੰ ਕੀ ਲੱਗਦਾ ਹੈਗਾ ਵੀ ਸਹੀ ਮਤਲਬ ਜਿਹੜਾ ਲੇਵਲ ਲੱਗ ਰਿਹਾ ਹੈਗਾ ਇਹ ਸਹੀ?
ਇਹ ਸਹੀ ਹੈ ਜੀ, ਜਿਹੜਾ ਪਹਿਲਾਂ ਤੋਂ ਸਹੀ ਹੈ, ਅੱਗੇ ਸੜਕ ਦਾ ਸਹੀ ਹੈ, ਪਿੱਛੋਂ ਸੜਕ ਦਾ ਸਹੀ ਹੈ।
ਠੀਕ ਹੈ, ਵੀ ਇੱਥੇ ਬਣੂਗਾ।
ਹਾਂ ਜੀ।
ਠੀਕ ਹੈ ਜੀ। ਸੰਸਾਰ ਜੀ, ਕੀ ਲੱਗਦਾ ਹੈਗਾ ਜਿਵੇਂ ਕਿ ਸਮੱਸਿਆਵਾਂ ਜਿਹੜੀਆਂ ਪਿੰਡ ਦੇ ਵਿੱਚ ਕਾਫੀ ਆਉਂਦੀਆਂ ਨੇ ਕੰਮਕਾਜ ਕਰਦੇ ਹੋਏ, ਕੀ ਲੱਗਦਾ ਜਿਹੜੀ ਇਹ ਸੜਕ ਬਣ ਰਹੀ ਹੈ, ਇਹ 'ਚ ਰੋੜਾ ਬਣਾਇਆ ਬਣ ਰਿਹਾ ਹੈ, ਜਿਹਦੇ ਵਿੱਚ ਕੁਝ ਬੰਦੇ ਬਣ ਰਹੇ ਨੇ ਜਾਂ ਉਹ ਆਪਦੀ ਜਗ੍ਹਾ ਤੇ ਸਹੀ ਨੇ, ਤੁਹਾਨੂੰ ਕੀ ਲੱਗਦਾ ਇਹਦੇ ਬਾਰੇ?
ਹੂੰ ਰੋੜਾ ਤਾਂ ਇਹ ਚ ਹੋਰ ਆ ਬਾਈ ਜਰਾ, ਹੁਣ ਬਣਦੀ ਤਾਂ ਗਵਾਂਢੀਆਂ ਦੀ ਆਪ ਚ ਨਹੀਂ ਹੁੰਦੀ, ਜਿੱਦ ਤਾਂ ਕੋਈ ਹੋਰ ਹੁੰਦੀ ਹੈ, ਉਹਦਾ ਰੂਪ ਕੋਈ ਹੋਰ ਹੋ ਜਾਂਦਾ ਹੈ।
ਹੂੰ
ਬਾਕੀ ਹੁਣ ਵਹਿਮ ਪੈਦਾ ਹੋ ਜਾਂਦਾ ਸਾਨੂੰ ਵੀ ਦੂਜੀ ਪਾਰਟੀ ਵਾਲਾ ਰੋਕਦਾ ਜਾਂ ਕੋਈ ਹੋਰ ਕਰਦਾ, ਇਹ ਕੰਮ ਗਲਤ ਆ। ਇਹਦਾ ਆਪਾਂ ਭਾਈਚਾਰਕ ਸਾਂਝ ਕਾਇਮ ਰੱਖਣੀ ਆ, ਕੰਮ ਰਲ ਮਿਲ ਕੇ ਕਰਾਂਗੇ, ਕਿਸੇ ਦਾ ਨੁਕਸਾਨ ਸਾਨੂੰ ਫਾਇਦਾ ਕੀ ਮਿਲੂਗਾ ਜੇ ਦੋ ਦਾ ਨੁਕਸਾਨ ਕਰਕੇ ਇੱਧਰ ਹੁਣ ਚਾਲੀ ਪੰਜਾਹ ਘਰਾਂ ਨੂੰ ਡੋਬ ਕੇ ਇਹ ਕਿੱਧਰ ਜਾਣਗੇ ਬਾਈ?
ਬਿਲਕੁਲ।
ਆਪਾਂ ਕਿਸੇ ਦਾ ਨੁਕਸਾਨ ਨਹੀਂ ਕਰਨਾ, ਪਰ ਜੇ ਕੋਈ ਫੇਰ ਵੀ ਪਿਆਰ ਦਾ ਫਾਇਦਾ ਉਠਾਉਂਦਾ ਫਿਰ ਅਸੀਂ ਉਹਦੇ ਕਾਨੂੰਨੀ ਕਾਰਵਾਈ ਵੀ ਜੱਚ ਕੇ ਹੋਊਗੀ, ਉਹ ਭੁਗਤਣ ਨੂੰ ਵੀ ਤਿਆਰ ਰਹੇ।
ਠੀਕ ਹੈ ਜੀ। ਮੈਂਬਰ ਸਾਹਿਬ, ਕੀ ਕਹੋਗੇ ਜਿਵੇਂ ਕਿ ਜਿਹੜੀ ਸੜਕ ਦਾ ਵਾਦ ਵਿਵਾਦ ਚੱਲ ਰਿਹਾ ਹੈਗਾ, ਤੁਹਾਨੂੰ ਕੀ ਲੱਗਦਾ ਹੈਗਾ ਵੀ ਉਹ ਸਹੀ ਬਣ ਰਹੀ ਹੈ?
ਜਿਵੇਂ ਟੈਂਡਰ ਚ ਜੀ ਉਵੇਂ ਸਹੀ ਬਣ ਰਹੀ ਹੈ। ਜਿਵੇਂ ਇਹ ਟੈਂਡਰ ਪਾਸ ਜਿਹੜਾ ਢਾਈ ਸਾਲ ਪਹਿਲਾਂ ਪਿਛਲੀ ਪੰਚਾਇਤ 'ਚ ਹੋਇਆ ਹੋਇਆ ਹੈਗਾ, ਜਿਵੇਂ ਉਹ ਪੰਚਾਇਤ 'ਚ ਟੈਂਡਰ ਪਾਸ ਹੋਏ ਦੀ ਵੀ ਜਿੰਨਾ ਵੱਟਾ ਪੈਣਾ ਕਿੰਨੀ ਉੱਚੀ ਚੱਕੀ ਜਾਣੀ ਹੈਗੀ, ਜੇ ਉਹ ਟੈਂਡਰ 'ਚ ਮਿੱਟੀ ਪੈਣਾ ਪਾਸ ਹੋਇਆ ਹੋਇਆ ਫਿਰ ਅਸੀਂ ਪਵਾਵਾਂਗੇ ਸਾਰੀ ਪੰਚਾਇਤ ਰਲ ਕੇ। ਜੇ ਪਾਸ ਨਹੀਂ ਹੋਇਆ ਹੋਇਆ, ਜਿਵੇਂ ਹੁਣ ਪਹਿਲਾਂ ਪਾਸ ਹੋਈ ਹੋਈ ਹੈ ਸੜਕ ਉਵੇਂ ਬਣੂਗੀ ਜੀ।
ਠੀਕ ਹੈ।
ਹਾਂ, ਜੇ ਕੋਈ ਰੋੜਾ ਲਾਊਗਾ ਤਾਂ ਸਿੱਧੀ ਹਿਸਾਬ ਕਿਤਾਬ ਗੱਲ ਹੈਗੀ, ਕਾਨੂੰਨੀ ਕਾਰਵਾਈ ਹੋਊਗੀ। ਜਿੰਨੇ ਅਗਲੇ ਦੇ ਨਾਲੀ ਤੋਂ ਪਰਾਂ ਕਰਨੇ ਉਹ ਅਗਲੇ ਦੇ ਨੇ, ਉਦੋਂ ਉਰਲਾ ਨਾਲੀ ਤੋਂ ਇੱਧਰਲਾ ਪੰਚਾਇਤ ਦਾ ਗਾ। ਉਹ ਚ ਪੰਚਾਇਤ ਸਾਰਿਆਂ ਦੇ, ਹਾਂ ਗਲੀ ਤੇ ਨਾਲੀਆਂ ਪੰਚਾਇਤ ਦੀਆਂ ਨੇ, ਪੰਚਾਇਤ ਸਾਰੇ ਪਿੰਡ ਦਾ ਭਲਾ ਚਾਹੁੰਦੀ ਹੈਗੀ, ਕੋਈ ਕਿਸੇ ਦਾ ਨੁਕਸਾਨ ਕਰਕੇ ਸਾਨੂੰ ਕੋਈ ਫਾਇਦਾ ਨਹੀਂ ਹੋਣਾ। ਅਸੀਂ ਸਾਰੇ ਰਲ ਮਿਲ ਕੇ ਪਿੰਡ ਦਾ ਭਲਾ ਕਰਨਾ ਚਾਹੁੰਦੇ ਆ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਕੰਮ ਕਰ ਲੈਣ ਭਾਈ।
ਇੱਕ ਹੋਰ ਗੱਲ ਦੱਸੋ ਵੀ ਜਿਹੜੇ ਮਤਲਬ ਪਿੰਡ ਦੇ ਵਿੱਚ ਕੋਈ ਵਿਘਨ ਪਾਉਂਦੇ ਨੇ ਕੰਮਕਾਜ 'ਚ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਬੇਨਤੀ ਵੀ ਪੰਜ ਸਾਲ ਟਿਕ ਜਾਓ, ਤੇ ਦੂਜੀ ਗੱਲ ਆ ਜੇ ਭਾਈ ਜ਼ਿਆਦਾ ਟਿਕ ਜਾਂਦਾ ਫਿਰ ਆਪਣੀ ਕਾਰਵਾਈ ਕਰਾਇਆ ਕਰਾਵਾਂਗੇ ਜੇ ਪੰਚਾਇਤ ਤੌਰ ਤੇ ਹੋਊਗੀ ਸਾਥੋਂ।
ਕਾਰਵਾਈ ਲਈ ਤਿਆਰ ਹੋ।
ਹਾਂ
ਠੀਕ ਹੈ ਵੀਰ ਜੀ, ਆਪਣਾ ਕੀ ਕੰਮ ਕਰ ਰਹੇ ਸੜਕ ਤੇ ਤੁਸੀਂ?
ਵੀਰ ਜੀ ਮੈਂ ਮੁਨਸੀ ਹਾਂ ਸੜਕ ਤੇ। ਹਾਂਜੀ, ਹਾਂਜੀ, ਦੇਖ ਰੇਖ ਕਰ ਰਹੇ ਹਾਂ।
ਤੁਸੀਂ ਦੇਖ ਰੇਖ ਕਰ ਰਹੇ ਹੋ? ਠੀਕ ਹੈ। ਜਿਵੇਂ ਕਿ ਮਤਲਬ ਕਿਸ ਤਰ੍ਹਾਂ ਪਾਸ ਹੋਈ ਹੈ ਸੜਕ ਜਿਹੜੀ?
ਵੀਰ ਜੀ ਇਹ ਇੱਕ ਲੇਅਰ ਪਈ ਹੈ, ਤਿੰਨ ਇੰਚ ਪੱਥਰ ਪੈਣਾ ਇਹਦੇ ਉੱਪਰ, ਜਿੱਥੇ ਮਾੜਾ ਮੋਟਾ ਡਬਕ ਹੁੰਦੀ ਹੈ ਉੱਥੇ ਮਾੜਾ ਮੋਟਾ ਵੱਧ ਪੈ ਜਾਂਦਾ ਜੀ।
ਵੱਧ ਪੈ ਜਾਂਦਾ।
ਹਾਂਜੀ।
ਕੀ ਲੱਗਦਾ ਵੀ ਤੁਹਾਨੂੰ ਮੁਤਾਬਕ ਦੱਸਿਆ ਜਾ ਰਿਹਾ ਵੀ ਕਹਿੰਦੇ ਭਰਤ ਭਰਤ ਪਾਈ ਜਾਵੇ ਤਾਂ ਕੀ ਲੱਗਦਾ ਵੀ ਤੁਸੀਂ ਉਸ
ਨਹੀਂ ਵੀਰ ਜੀ ਜਿੰਨਾ ਨਹੀਂ ਵੀਰ ਜੀ ਜਿੰਨਾ ਐਸਟੀਮੇਟ 'ਚ ਹੈ ਨਾ ਉਨਾ ਹੀ ਬਣਨਾ ਜੀ ਇਹ ਕੰਮ। ਜੇ ਐਸਟੀਮੇਟ 'ਚ ਲਈ ਹੁੰਦੀ ਫਿਰ ਤਾਂ ਮਿੱਟੀ ਪੈ ਜਾਂਦੀ ਹੁੰਦੀ, ਨਹੀਂ ਐਸਟੀਮੇਟ 'ਚ ਬਾਹਰ ਆ ਜੀ।
ਠੀਕ ਹੈ, ਮਤਲਬ ਇਸ ਤਰ੍ਹਾਂ ਹੀ ਪਾਸ ਹੋਈ ਹੈ।
ਇਸ ਤਰ੍ਹਾਂ ਹੀ ਪਾਸ ਹੋਈ ਹੈ ਜੀ।
ਠੀਕ ਹੈ ਜੀ, ਇੱਕ ਲੇਅਰ ਲਈ ਪਾਸ ਹੋਈ ਹੈ।
ਇੱਕ ਲੇਅਰ ਲਈ ਪਾਸ ਹੋਈ ਹੈ।
ਠੀਕ ਹੈ।
ਪਿੰਡ ਛਾਜਲੀ ਤੋਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਨਵੀਆਂ ਜਿਹੜੀਆਂ ਸੜਕਾਂ ਛਾਜਲੀ ਦੇ ਵਿੱਚ ਬਣ ਰਹੀਆਂ ਨੇ। ਸੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿੱਥੇ ਕਿ ਸਰਪੰਚ ਸਾਹਿਬ ਨੇ ਆਪ ਦਿਖਾਇਆ ਵੀ ਇਸ ਸਾਈਡ ਨੂੰ, ਜਿਸ ਸਾਈਡ ਨੂੰ ਜਾ ਰਹੇ ਹਾਂ, ਇਸ ਸਾਈਡ ਨੂੰ ਤੁਸੀਂ ਤਸਵੀਰਾਂ ਦੇਖ ਰਹੇ ਹੋ। ਇਸ ਪਾਸੇ ਕਹਿੰਦੇ ਪੂਰਾ ਜਦੋਂ ਬਾਰਿਸ਼ ਆਉਂਦੀ ਹੈ ਉਸ ਸਮੇਂ ਤੇ ਇਸ ਸਾਰੀਆਂ ਗਲੀਆਂ ਦੇ ਵਿੱਚ ਪੂਰਾ ਪਾਣੀ ਭਰ ਜਾਂਦਾ ਹੈ। ਸੋ ਪੂਰੀਆਂ ਤਸਵੀਰਾਂ ਇਸ ਪਾਸਿਓਂ ਦਿਖਾ ਰਹੇ ਹਾਂ। ਔਰ ਦੂਸਰਾ ਪੱਖ ਹੈ ਜਿਹੜਾ ਉਹ ਕਹਿੰਦਾ ਵੀ ਜਿਹੜੀ ਜਿਹੜੀ ਸੜਕ ਹੈਗੀ ਉਹ ਤਕਰੀਬਨ ਇੱਕ ਫੁੱਟ ਦੇ ਕਰੀਬ ਉੱਚੀ ਹੋਣੀ ਚਾਹੀਦੀ ਹੈ, ਪਰ ਇੱਧਰ ਦੇਖਿਆ ਜਾਵੇ ਤਾਂ ਇਸ ਸਾਈਡ ਪਾਣੀ ਭਰ ਜਾਂਦਾ, ਤਾਂ ਇਹਦਾ ਪਾਣੀ ਕਿਹੜੇ ਪਾਸੇ ਨਿਕਲੂਗਾ ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਜਾਣਕਾਰੀ ਸਾਂਝੀ ਕਰਿਓ ਵੀ ਕਿਹੜੇ ਪਾਸੇ ਪਾਣੀ ਨਿਕਲੂਗਾ। ਜੇਕਰ ਉਹ ਸੜਕ ਉੱਚੀ ਹੋ ਜਾਂਦੀ ਹੈ, ਆਹ ਸਾਈਡ ਦਾ ਪਾਣੀ ਹੈ ਜਿਹੜਾ ਪੂਰਾ ਕਿਸ ਪਾਸੇ ਨੂੰ ਨਿਕਲੂਗਾ।
ਹੈ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰਾਏ ਆਪਣੀ ਸਾਂਝੀ ਕਰਿਓ।